ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਸਮਰ ਸਪੈਸ਼ਲ ਵੇਸਣ ਦੀਆਂ ਪਕੌੜੀਆਂ ਦਾ raita ਬਣਾ ਕੇ ਤਿਆਰ ਕਰਾਂਗੇ, ਜੋ ਕਿ ਬੜੀ ਜਲਦੀ ਬਣ ਕੇ ਤਿਆਰ ਹੁੰਦਾ ਹੈ। ਬੜੀ easy recipe ਹੈ ਤੇ ਫਟਾਫਟ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਸਭ ਤੋਂ ਪਹਿਲਾਂ ਆਪਾਂ ਰਾਇਤੇ ਵਾਸਤੇ ਪਕੌੜੀਆਂ ਬਣਾ ਕੇ ਤਿਆਰ ਕਰਦੇ ਹਾਂ। ਇਹ ਮੈਂ ਇਹ ਵਾਲੇ ਤਿੰਨ ਚਮਚੇ ਵੇਸਣ ਲਿਆ ਹੈ। ਇਹਦੇ ਵਿੱਚ ਮੈਂ ਅੱਧਾ ਚਮਚਾ ਕਾਲੀ ਮਿਰਚ ਪਾ ਦਾਂਗੀ। ਇਹਨੂੰ ਮੈਂ ਇਸ ਤਰ੍ਹਾਂ ਕੁੱਟ ਲਿਆ ਹੈ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ, ਅੱਧਾ ਹੀ ਚਮਚਾ ਦੇਗੀ ਮਿਰਚ, ਥੋੜਾ ਜਿਹਾ ਜੀਰਾ, ਅੱਧਾ ਚਮਚਾ ਲਸਣ ਅਦਰਕ ਦਾ ਪੇਸਟ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਸਵਾਦ ਅਨੁਸਾਰ ਨਮਕ, ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ। ਅੱਧੇ ਚਮਚੇ ਤੋਂ ਮੈਂ ਘੱਟ ਇਹਦੇ 'ਚ ਨਮਕ ਐਡ ਕੀਤਾ, ਕਿਉਂਕਿ ਆਪਾਂ ਰਾਇਤੇ ਵਿੱਚ ਵੀ ਨਮਕ ਪਾਉਣਾ ਹੈ। ਹੁਣ ਇਹਨੂੰ ਪਾਣੀ ਪਾ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਘੋਲ ਲਵਾਂਗੇ। ਇਸ ਤਰ੍ਹਾਂ ਦਾ ਤੁਸੀਂ ਬੈਟਰ ਤਿਆਰ ਕਰਨਾ ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਤੇਲ ਪਾਵਾਂਗੇ। ਬਸ ਇੰਨਾ। ਇਹਨੂੰ ਮਿਕਸ ਕਰਕੇ ਪੰਜ ਕੁ ਮਿੰਟ ਰੈਸਟ ਵਾਸਤੇ ਛੱਡਾਂਗੇ। ਫਿਰ ਆਪਾਂ ਇਹਦੀਆਂ ਪਕੌੜੀਆਂ ਬਣਾ ਕੇ ਤਿਆਰ ਕਰਦੇ ਹਾਂ। ਇਹਨੂੰ ਤੁਸੀਂ ਇਸ ਤਰ੍ਹਾਂ ਇੱਕ ਸਾਈਡ ਵੱਲ ਹੀ ਘੁਮਾਉਣਾ ਹੈ ਤਾਂ ਕਿ ਬੈਟਰ ਵਿੱਚ ਥੋੜ੍ਹੀ ਜਿਹੀ ਹਵਾ ਭਰ ਜਾਵੇ, ਜਿਹਦੇ ਨਾਲ ਕਿ ਸਾਡੀਆਂ ਪਕੌੜੀਆਂ ਸੌਫਟ ਬਣਨਗੀਆਂ। ਇੱਧਰ ਆਪਾਂ ਪਕੌੜੀਆਂ ਬਣਾਉਣ ਵਾਸਤੇ ਤੇਲ ਗਰਮ ਰੱਖਤਾ ਹੈ। ਇਹ ਠੰਡਾ ਪਾਣੀ ਲਿਆ ਹੈ, ਇਹਦੇ ਵਿੱਚ ਆਪਾਂ ਇੱਕ ਚੁਟਕੀ ਹਿੰਗ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਹੁਣ ਆਪਾਂ ਜੀ ਪਕੌੜੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਹ ਪਕੌੜੀਆਂ ਪਾਉਣੀਆਂ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਕਰਕੇ ਤੁਸੀਂ ਚਮਚੇ ਦੀ ਸਹਾਇਤਾ ਨਾਲ ਇਹਨਾਂ ਨੂੰ ਬਣਾ ਕੇ ਤਿਆਰ ਕਰਨਾ ਹੈ। ਪਕੌੜੀਆਂ ਬਣ ਕੇ ਆਪਣੀਆਂ ਬਿਲਕੁਲ ਰੈਡੀ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਹੁਣ ਇਹਨਾਂ ਨੂੰ ਆਪਾਂ ਇਹ ਹਿੰਗ ਵਾਲੇ ਪਾਣੀ 'ਚ ਪਾ ਦਾਂਗੇ। ਅੱਧਾ ਘੰਟਾ ਇਹਨਾਂ ਨੂੰ ਪਿੱਛੇ ਰਹਿਣ ਦੇਵਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਦਹੀਂ ਵਿੱਚ ਪਾਉਣੇ ਆ। ਇਹ ਮੈਂ ਦੋ ਕੱਪ ਦਹੀਂ ਲਿਆ ਹੈ ਤੇ ਦਹੀਂ ਨੂੰ ਆਪਾਂ ਮਧਾਣੀ ਦੇ ਨਾਲ ਰਿੜਕ ਲੈਂਦੇ ਆ। ਥੋੜਾ ਜਿਹਾ ਕਰੀਮੀ ਹੋ ਜਾਏਗਾ ਰਿੜਕ ਕੇ। ਬਹੁਤ ਠੰਡਾ ਦਹੀਂ ਹੈ। ਜੇ ਜ਼ਰੂਰਤ ਪਈ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ। ਦਹੀਂ ਨੂੰ ਤੁਸੀਂ ਇਸ ਤਰ੍ਹਾਂ ਕਰ ਲੈਣਾ। ਦਹੀਂ ਥੋੜਾ ਗਾੜਾ ਹੈ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਐਡ ਕਰਾਂਗੀ। ਇਹਦੇ ਵਿੱਚ ਮੈਂ ਅੱਧੀ ਕੌਲੀ ਤੋਂ ਘੱਟ ਥੋੜਾ ਜਿਹਾ ਪਾਣੀ ਐਡ ਕੀਤਾ ਹੈ।
ਲਓ ਜੀ, ਦਹੀਂ ਨੂੰ ਆਪਾਂ ਇੰਨਾ ਕੁ ਪਤਲਾ ਕਰ ਲਿਆ। ਇੱਧਰ ਆਪਣੀਆਂ ਵੇਸਣ ਦੀਆਂ ਪਕੌੜੀਆਂ ਵੀ ਕਾਫੀ ਫੁੱਲ ਗਈਆਂ ਨੇ। ਹੁਣ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਇੱਦਾਂ ਨਿਚੋੜ ਲਾਂਗੇ। ਇਹਦਾ ਸਾਰਾ ਪਾਣੀ ਨਿਚੋੜ ਕੇ ਤੇ ਇਹਨਾਂ ਨੂੰ ਕੱਢ ਲਵਾਂਗੇ। ਪੋਲੇ ਪੋਲੇ ਨਿਚੋੜਨੇ ਬੜੇ ਆਰਾਮ ਨਾਲ। ਆਹ ਦੇਖੋ, ਪਕੌੜੀਆਂ ਨੂੰ ਆਪਾਂ ਅੱਧਾ ਘੰਟਾ ਪਾਣੀ 'ਚ ਪਾਇਆ ਸੀ ਤੇ ਫੁੱਲ ਕੇ ਕਾਫੀ ਵੱਡੀਆਂ ਹੋ ਗਈਆਂ ਨੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਦਹੀਂ ਦੇ ਵਿੱਚ ਮਸਾਲੇ ਐਡ ਕਰਦੇ ਹਾਂ। ਅੱਧੇ ਚਮਚੇ ਤੋਂ ਘੱਟ ਆਪਾਂ ਨਮਕ ਲਿਆ ਹੈ। ਥੋੜਾ ਜਿਹਾ ਆਪਾਂ ਕਾਲਾ ਨਮਕ ਐਡ ਕਰਾਂਗੇ। ਅੱਧਾ ਚਮਚਾ ਧਨੀਆ ਪਾਊਡਰ ਬਸ, ਤੇ ਇਸ ਦੇ ਨਾਲ ਹੀ ਕੁੱਟੀ ਹੋਈ ਅੱਧਾ ਚਮਚਾ ਕਾਲੀ ਮਿਰਚ ਪਾਊਡਰ। ਇਹਨੂੰ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਟਮਾਟਰ ਲਿਆ, ਇਹਦੇ ਮੈਂ ਬੀਜ ਕੱਟਤੇ ਨੇ, ਇਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਬਿਲਕੁਲ ਛੋਟਾ ਜਿਹਾ ਪਿਆਜ਼, ਉਹਨੂੰ ਮੈਂ ਬਰੀਕ ਕੱਟ ਲਿਆ ਹੈ ਤੇ ਅੱਧਾ ਆਲੂ, ਇਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। ਇੱਕ ਹਰੀ ਮਿਰਚ, ਉਹਨੂੰ ਮੈਂ ਕੁੱਟ ਲਿਆ ਤੇ ਥੋੜਾ ਜਿਹਾ ਧਨੀਆ ਨੇ ਮੈਂ ਬਰੀਕ ਕੱਟ ਲਿਆ ਹੈ। ਇਹਦੇ ਵਿੱਚੋਂ ਜੇ ਤੁਸੀਂ ਪਿਆਜ਼ ਜਾਂ ਟਮਾਟਰ ਨਹੀਂ ਖਾਂਦੇ ਤੇ ਨਾ ਪਾਓ, ਉਸ ਤੋਂ ਬਿਨਾਂ ਵੀ ਇਹ raita ਬਹੁਤ ਟੇਸਟੀ ਬਣਦਾ ਹੈ। ਇਹਨਾਂ ਨੂੰ ਵੀ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਿਓ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਵੋ, ਜੇ ਤੁਹਾਨੂੰ ਘੱਟ ਲੱਗਦਾ ਤੁਸੀਂ ਹੋਰ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਇਹ ਵਾਲੀਆਂ ਪਕੌੜੀਆਂ ਇਹ ਐਡ ਕਰ ਦਾਂਗੇ। ਲਓ ਜੀ, raita ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇਹਨੂੰ ਆਪਾਂ ਲਗਾਉਂਦੇ ਹਾਂ ਜੀ ਤੜਕਾ ਤੇ ਫਿਰ ਕਰਦੇ ਹਾਂ ਸਰਵ। ਇੱਧਰ ਮੈਂ ਇੱਕ ਛੋਟਾ ਜਿਹਾ ਤੜਕਾ ਪੈਨ ਰੱਖਿਆ, ਇਹਦੇ ਵਿੱਚ ਮੈਂ ਇੱਕ ਚਮਚਾ ਸਰ੍ਹੋਂ ਦਾ ਤੇਲ ਪਾਇਆ ਹੈ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਇਹਦੀ ਪੂਰੀ ਕੁੜੱਤਣ ਕੱਢ ਕੇ ਤੇ ਫਿਰ ਇਹਦੇ ਵਿੱਚ ਆਪਾਂ ਜੀਰਾ ਐਡ ਕਰਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਸਰ੍ਹੋਂ ਪਾ ਦਾਂਗੇ। ਇਸ ਦੇ ਨਾਲ ਹੀ ਇੱਕ ਚਮਚਾ ਜੀਰਾ, ਜੀਰੇ ਨੂੰ ਹਲਕਾ ਜਿਹਾ ਭੁੰਨਾਂਗੇ। ਇਹਦੇ ਨਾਲ ਹੀ ਦੋ ਲਾਲ ਮਿਰਚਾਂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਤੋੜ ਕੇ ਪਾ ਦਾਂਗੇ। ਬਿਲਕੁਲ ਥੋੜੀ ਜਿਹੀ ਦੇਗੀ ਮਿਰਚ। ਗੈਸ ਬੰਦ ਕਰਕੇ ਇੱਕ ਦੋ ਮਿੰਟ ਇਹਨੂੰ ਇਸ ਤਰ੍ਹਾਂ ਹੀ ਆਪਾਂ ਠੰਡਾ ਕਰਾਂਗੇ ਤੇ ਫਿਰ ਇਹਨੂੰ ਰਾਇਤੇ ਵਿੱਚ ਐਡ ਕਰਦੇ ਹਾਂ। ਹੁਣ ਇਹਨੂੰ ਜੀ ਆਪਾਂ ਕਰਤਾ ਜੀ ਰਾਇਤੇ 'ਚ ਐਡ। ਹੁਣ ਤੜਕੇ ਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਦੇਖੋ ਕਲਰ ਕਿੰਨਾ ਸੋਹਣਾ ਆਇਆ ਹੈ। ਲਓ ਜੀ, ਆਪਣਾ ਵੇਸਣ ਦੀਆਂ ਪਕੌੜੀਆਂ ਦਾ ਬਹੁਤ ਹੀ ਵਧੀਆ raita ਬਣ ਕੇ ਤਿਆਰ ਹੈ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ।
ਲਓ ਜੀ, ਆਪਣਾ ਬਹੁਤ ਹੀ ਟੇਸਟੀ ਵੇਸਣ ਦੀਆਂ ਪਕੌੜੀਆਂ ਦਾ ਠੰਡਾ ਠੰਡਾ raita ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ ਚਾਵਲ ਨਾਲ, ਪਰੌਂਠੇ ਨਾਲ, ਪੂੜੀ ਨਾਲ ਖਾ ਸਕਦੇ ਹੋ। ਖਾਣ ਵਿੱਚ ਬਹੁਤ ਹੀ ਟੇਸਟੀ ਹੈ। ਜਦੋਂ ਵੀ ਤੁਹਾਡਾ ਮਨ ਕਰੇ ਖਾਣ ਨੂੰ, ਇਹਨੂੰ ਫਟਾਫਟ ਬਣਾਓ ਤੇ ਖਾਓ। ਬੜੀ easy recipe ਹੈ, ਬੜੀ ਜਲਦੀ ਬਣ ਕੇ ਤਿਆਰ ਹੁੰਦਾ ਹੈ। ਸੋ ਇਹ ਸੀ ਮੇਰੀ ਵੇਸਣ ਦੇ ਪਕੌੜੀਆਂ ਦੇ ਰਾਇਤੇ ਦੀ recipe, ਜੋ ਕਿ ਬੜੀ ਜਲਦੀ ਤੇ ਫਟਾਫਟ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਵੀ ਇਹਨੂੰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।